ਹਾਂਜੀ, ਸਤਿ ਸ਼੍ਰੀ ਅਕਾਲ ਜੀ। Weather By Harpreet ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਇਸ ਚੈਨਲ ਤੇ ਗੱਲ ਕਰਾਂਗੇ ਪੰਜਾਬ ਦੇ 13 ਅਪ੍ਰੈਲ ਰਾਤ ਦੇ ਮੌਸਮ ਦੀ। ਤਾਂ ਰਾਤ ਨੂੰ ਪੰਜਾਬ ਦਾ ਮੌਸਮ ਜਿਹੜਾ ਕਿਸ ਤਰ੍ਹਾਂ ਰਹਿ ਸਕਦਾ, ਕਿੱਥੇ ਕਿੱਥੇ ਜਿਹੜੇ ਮੀਂਹ ਦੇ ਅਸਾਰ ਬਣਦੇ ਦਿਖਾਈ ਦੇ ਰਹੇ ਨੇ, ਸਾਰੀ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਸਾਂਝਾ ਕਰਾਂਗੇ ਤੁਹਾਡੇ ਨਾਲ। ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਫਿਰ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਸਭ ਤੋਂ ਪਹਿਲਾਂ ਪੰਜਾਬ ਦੀਆਂ ਲਾਈਵ ਤਾਜ਼ਾ ਸੈਟਲਾਈਟ ਤਸਵੀਰਾਂ ਵੇਖ ਰਹੇ, ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਪੂਰੇ ਪੰਜਾਬ ਜਿਹੜੇ ਬੱਦਲਵਾਈ ਦਾ ਪ੍ਰਕੋਪ ਜਾਰੀ, ਕਿਤੇ ਹਲਕੀ ਤੇ ਕਿਤੇ ਸੰਘਣੀ ਜਿਹੜੀ ਬੱਦਲਵਾਈ ਤੁਹਾਨੂੰ ਵੇਖਣ ਨੂੰ ਮਿਲ ਰਹੀ ਹੈ। ਤਾਂ ਕਿਤੇ ਕਿਤੇ ਜਿਹੜੀ ਕਿਣਮਿਣ ਵੀ ਜਾਰੀ ਹੈ ਤੇ ਹਲਕਾ ਮੀਂਹ ਦਰਜ ਕੀਤਾ ਜਾ ਰਿਹਾ ਪੰਜਾਬ ਦੇ ਕਈ ਇਲਾਕਿਆਂ ਵਿੱਚ। ਤੇ ਅੱਜ ਦੁਪਹਿਰ ਤੋਂ ਸ਼ਾਮ ਵੇਲੇ ਵੀ ਜਿਹੜੇ ਕਈ ਇਲਾਕਿਆਂ ਵਿੱਚ ਮੀਂਹ ਦਰਜ ਕੀਤਾ ਗਿਆ, ਕਈ ਇਲਾਕਿਆਂ ਵਿੱਚ ਹਲਕਾ ਜਿਹਾ ਕਿਣਮਿਣ ਜਿਹੀ ਜ਼ਿਆਦਾਤਰ ਇਲਾਕਿਆਂ ਵੇਖਣ ਨੂੰ ਮਿਲੀ ਹੈ ਤੇ ਕਈ ਇਲਾਕੇ ਹੈਗੇ ਜਿੱਥੇ ਹਲਕੇ ਥੋੜ੍ਹਾ ਜ਼ਿਆਦਾ ਮੀਂਹ ਦਰਜ ਕੀਤਾ ਗਿਆ ਹੈ। ਤਾਂ ਇਸ ਸਿਸਟਮ ਦਾ ਮੇਨ ਜਿਹੜਾ ਅਸਰ ਕਦੋਂ ਵੇਖਣ ਨੂੰ ਮਿਲੇ, ਕਦੋਂ ਹਲਕੇ ਤੋਂ ਦਰਮਿਆਨਾ ਤੇ ਕੁਝ ਇਲਾਕਿਆਂ ਦਰਮਿਆਨੇ ਜ਼ਿਆਦਾ ਮੀਂਹ ਦਰਜ ਕੀਤਾ ਜਾ ਸਕਦਾ, ਗਰਜ ਚਮਕ ਵੇਖਣ ਨੂੰ ਮਿਲ ਸਕਦੀ। ਤਾਂ ਇਸ ਸਿਸਟਮ ਦਾ ਜ਼ਿਆਦਾਤਰ ਅਸਰ ਜਿਹੜਾ ਅੱਜ ਅੱਧੀ ਰਾਤ ਤੋਂ ਬਾਅਦ ਯਾਨੀ ਕਿ ਵੇਖਣ ਨੂੰ ਮਿਲੇਗਾ। ਯਾਨੀ ਕਿ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ, 10-11 ਵਜੇ ਤੱਕ ਠੀਕ ਠਾਕ ਜਿਹੜਾ ਮੌਸਮ ਰਹਿਣ ਦੇ ਅਸਾਰ ਨੇ, ਯਾਨੀ ਕਿ ਹਲਕਾ ਕੁਝ ਕੁ ਇਲਾਕਿਆਂ ਵਿੱਚ ਮੀਂਹ ਦਰਜ ਕੀਤਾ ਜਾ ਸਕਦਾ, ਕਿਣਮਿਣ ਜਿਹੀ ਵੇਖਣ ਨੂੰ ਮਿਲ ਸਕਦੀ, ਕੁਝ ਕੁ ਇਲਾਕਿਆਂ ਵਿੱਚ ਹਲਕੇ ਥੋੜ੍ਹਾ ਜ਼ਿਆਦਾ ਮੀਂਹ ਵੇਖਣ ਨੂੰ ਮਿਲ ਸਕਦਾ। ਉਸ ਤੋਂ ਪਹਿਲਾਂ ਤਾਂ ਜਿਹੜੇ 10-11 ਵਜੇ ਤੋਂ ਪਹਿਲਾਂ ਪਹਿਲਾਂ ਜਿਹੜੀ ਇਹ ਸੰਭਾਵਨਾ ਰਹੇਗੀ ਤੇ 10-11 ਵਜੇ ਤੋਂ ਬਾਅਦ ਜਿਹੜਾ ਮੌਸਮ ਵਿੱਚ ਤਬਦੀਲੀ ਜਿਹੜੀ ਵੇਖਣ ਨੂੰ ਮਿਲੇਗੀ। 10-11 ਵਜੇ ਤੋਂ ਬਾਅਦ ਲੈ ਕੇ, ਯਾਨੀ ਕਿ ਹੋ ਸਕਦਾ ਕਿ ਅੱਜ ਅੱਧੀ ਰਾਤ ਦੇ ਕਰੀਬ ਤੇ ਅੱਧੀ ਰਾਤ ਤੋਂ ਬਾਅਦ ਤੇ ਸਵੇਰ ਨੂੰ ਕੱਲ੍ਹ ਤੜਕਸਾਰ ਨੂੰ 14 ਅਪ੍ਰੈਲ ਨੂੰ ਤੇ ਉਸ 14 ਅਪ੍ਰੈਲ ਦੁਪਹਿਰ ਸ਼ਾਮ ਦੇ ਆਸ-ਪਾਸ ਵੀ ਜਿਹੜੀ ਆਪਾਂ ਗੱਲ ਕਰੀਏ ਤਾਂ ਕਾਫੀ ਜਿਹੜੇ ਇਲਾਕਿਆਂ ਮੀਂਹ ਦਰਜ ਕੀਤਾ ਜਾ ਸਕਦਾ, ਹਲਕੇ ਤੋਂ ਦਰਮਿਆਨਾ ਤੇ ਕੁਝ ਇਲਾਕੇ ਦਰਮਿਆਨੇ ਜ਼ਿਆਦਾ ਮੀਂਹ ਵੇਖਣ ਨੂੰ ਮਿਲ ਸਕਦਾ, ਗਰਜ ਚਮਕ ਵੀ ਹੋਣ ਦੀ ਸੰਭਾਵਨਾ। ਜੋ ਵੀ ਸੈਟਲਾਈਟ ਤਸਵੀਰਾਂ ਕਹਿ ਰਹੀਆਂ ਨੇ, ਫਿਲਹਾਲ ਉਹੀ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਇਸ ਵਿੱਚ ਹੋਰ ਵੀ ਕੋਈ ਵੀ ਜੇ ਬਦਲਾਅ ਵੇਖਣ ਨੂੰ ਮਿਲਦਾ, ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਅੱਜ ਦੁਪਹਿਰ ਤੋਂ ਸ਼ਾਮ ਵੇਲੇ ਵੀ ਕਈ ਇਲਾਕਿਆਂ ਮੀਂਹ ਦਰਜ ਕੀਤਾ ਗਿਆ, ਕਣੀਆਂ ਤੋਂ ਹਲਕਾ ਮੀਂਹ ਤੇ ਕੁਝ ਕੁ ਇਲਾਕੇ ਗਰਜ ਚਮਕ ਵੇਖਣ ਨੂੰ ਮਿਲੀ। ਤੁਹਾਡੇ ਕਿੰਨਾ ਕੁ ਮੀਂਹ ਪਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੋ ਵੀ ਸੈਟਲਾਈਟ ਤਸਵੀਰਾਂ ਕਹਿ ਰਹੀਆਂ ਨੇ, ਉਹੀ ਤੁਹਾਡੇ ਤੱਕ ਆਪਾਂ ਜਾਣਕਾਰੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਵਾਹਿਗੁਰੂ ਤੇ ਪਰਮਾਤਮਾ ਤੇ ਜੋ ਵੀ ਕਰਨਾ ਕੁਦਰਤ ਨੇ ਕਰਨਾ, ਜੋ ਵੀ ਉਹਨੇ ਠੀਕ ਸਿਸਟਮ ਲਾਉਣਾ, ਵੱਧ ਲਾਉਣਾ, ਘੱਟ ਲਾਉਣਾ, ਕਿਸ ਇਲਾਕੇ 'ਚ ਵੱਧ ਲੱਗੇ, ਕਿਸ ਇਲਾਕੇ ਵਿੱਚ ਘੱਟ ਲੱਗੇਗਾ। ਤਾਂ ਫਿਲਹਾਲ ਦੀ ਘੜੀ ਹੀ ਜੋ ਸੈਟਲਾਈਟ ਤਸਵੀਰਾਂ ਨੇ, ਠੀਕ ਹੈ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਰਾਤ ਤੱਕ ਅੱਜ ਮੌਸਮ ਜਿਹੜਾ ਹਲਕਾ, ਜਿਵੇਂ ਗੱਲ ਕਰੀਏ ਹਲਕਾ ਜਿਹਾ ਮੀਂਹ ਦੇ ਪੈਣ ਦੇ ਛਿੱਟੇ ਪੈ ਸਕਦੇ, ਜਾਣੀ ਕਿ ਕਿਣਮਿਣ ਦਾ ਮਾਹੌਲ ਵੇਖਣ ਨੂੰ ਮਿਲ ਸਕਦਾ। ਰਾਤ ਕਰੀਬ 10-11 ਵਿੱਚ ਤੱਕ ਇਸ ਤਰ੍ਹਾਂ ਹੀ ਮਾਹੌਲ ਬਣਿਆ ਰਹਿਣਾ। ਉਸ ਤੋਂ ਬਾਅਦ ਅੱਧੀ ਰਾਤ ਦੇ ਕਰੀਬ ਜਾਂ ਸਵੇਰ ਤੜਕਸਾਰ ਨੂੰ ਹੋ ਸਕਦਾ ਹੈ, ਠੀਕ ਹੈ, ਤਾਂ ਜਾਂ 14 ਅਪ੍ਰੈਲ ਦੁਪਹਿਰ ਸ਼ਾਮ ਦੇ ਆਸ-ਪਾਸ, ਯਾਨੀ ਕਿ ਜਿਹੜਾ ਅੱਜ ਰਾਤ ਤੋਂ ਲੈ ਕੇ, ਠੀਕ ਹੈ, ਤਾਂ ਉਸ ਤੋਂ ਬਾਅਦ 15 ਅਪ੍ਰੈਲ ਨੂੰ ਜਿਹੜੀ ਸੰਭਾਵਨਾ ਰਹੇਗੀ। ਤਾਂ ਜਿਹੜੇ ਘੰਟੇ ਹੋਣਗੇ ਅੱਜ ਰਾਤ ਤੋਂ ਅੱਧੀ ਰਾਤ ਤੋਂ ਬਾਅਦ ਤੇ ਉਸ 14 ਅਪ੍ਰੈਲ ਤੇ 15 ਅਪ੍ਰੈਲ, ਇਹਨਾਂ ਘੰਟਿਆਂ ਦਿਨਾਂ ਵਿੱਚ ਜਿਹੜੀ ਹਲਚਲਾਂ ਵੇਖਣ ਨੂੰ ਮਿਲਣਗੀਆਂ। ਬਾਕੀ ਕੱਲ੍ਹ ਦੀ ਅਪਡੇਟ ਤੁਹਾਡੇ ਤੱਕ ਤਾਜ਼ਾ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਫਿਲਹਾਲ ਹੀ ਜਾਣਕਾਰੀ ਅਪਡੇਟ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦਾ ਸੀ। ਅੰਤ ਤੱਕ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।